ਇਹ ਸਭ ਜਦੋਂ ਅਸੀਂ Canada ਦੇ ਵਿੱਚ ਬਹਿ ਕੇ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ ਤੇ ਕਟੌਤੀਆਂ ਦੀ ਲੰਬੀ ਲਿਸਟ ਆ, ਭਾਵੇਂ ਉਹ ਸਟੂਡੈਂਟ ਵੀਜ਼ਾ ਦੀ ਕਟੌਤੀ ਹੋਵੇ, ਭਾਵੇਂ ਵਰਕ ਵੀਜ਼ਾ ਦੀ ਕਟੌਤੀ ਹੋਵੇ, ਭਾਵੇਂ ਸਪਾਊਸ ਵੀਜ਼ਾ ਦੀ ਕਟੌਤੀ ਹੋਵੇ, ਭਾਵੇਂ ਪੀਆਰ ਦੀ ਕਟੌਤੀ ਹੋਵੇ। ਪਰ ਹੁਣ ਕਹਿੰਦੇ ਆਈਆਰਸੀਸੀ ਨੇ ਆਪਣੇ ਸਟਾਫ ਦੀ ਕਟੌਤੀ ਕਰਤੀ। ਕੀ ਗੱਲ, ਕੰਮ ਮੁੱਕ ਗਿਆ?
ਤੁਸੀਂ ਮੈਨੂੰ ਦੱਸੋ ਕਿ ਇਸ ਆਈਆਰਸੀਸੀ ਦੀ ਕਟੌਤੀ ਦਾ ਬੇਸਿਕ ਅਰਥ ਜਿਹੜਾ ਇੱਕ ਸਿੰਪਲ ਲਫ਼ਜ਼ਾਂ ਦੇ ਵਿੱਚ ਕੱਢਣਾ ਹੋਵੇ ਤੇ ਉਹ ਕੀ ਨਿਕਲਦਾ ਹੈ ਜੀ?
ਇਹੋ ਹੀ ਨਿਕਲਦਾ ਵੀ ਕੰਮ ਘਟ ਗਿਆ, ਹੁਣ ਬੰਦੇ ਵੀ ਘਟਾਉਣੇ।
ਕੰਮ ਘਟਾਉਣਾ ਹੈ ਜੀ ਤੇ ਬੰਦੇ ਘਟਾਉਣੇ ਨੇ ਤੇ ਇਸ ਕਰਕੇ ਪੈਸੇ ਵੀ ਬਚਾਉਣੇ ਨੇ। ਇਹ ਵੱਡੀ ਵੱਡੀ ਗੱਲ ਹੁੰਦੀ ਹੈ। ਗਵਰਨਮੈਂਟ ਆਫ Canada ਨੇ ਆਪਣੇ ਕੁਝ ਅਗਲੇ ਸਾਲਾਂ ਦੇ ਵਿੱਚ ਸਪੈਂਡਿੰਗ ਵਾਸਤੇ ਜਿਹੜੇ ਸਰਕਾਰ ਨੇ ਪੈਸੇ ਖਰਚਣੇ ਨੇ, ਉਹਦੇ ਵਾਸਤੇ ਉਹਨਾਂ ਨੇ ਇੱਕ ਜਿਹੜਾ ਟੀਚਾ ਰੱਖਿਆ ਹੋਇਆ ਕਿ ਅਗਲੇ ਸਾਲਾਂ 'ਚ ਕੁਝ ਪੈਸੇ ਅਸੀਂ ਫਲਾਣੇ ਫਲਾਣੇ ਮਹਿਕਮਿਆਂ ਵਿੱਚੋਂ ਜਾਂ ਜਿੱਥੋਂ ਵੀ ਅਸੀਂ ਬਚਾਉਣੇ ਨੇ ਕਈ ਬਿਲੀਅਨ ਡਾਲਰ। ਤੇ ਉਸੇ ਨੀਤੀ ਦੇ ਤਹਿਤ ਆਈਆਰਸੀਸੀ ਦੇ ਮੁਲਾਜ਼ਮਾਂ ਨੂੰ, Immigration Refugees and Citizenship Canada ਦੇ ਮੁਲਾਜ਼ਮਾਂ ਨੂੰ ਚਿੱਠੀਆਂ ਆ ਗਈਆਂ ਕਿ ਤੇਤੀ ਸੌ ਨੌਕਰੀਆਂ ਜਿਹੜੀਆਂ ਨੇ ਉਹ ਖਤਮ ਕੀਤੀਆਂ ਜਾ ਰਹੀਆਂ ਨੇ ਗਵਰਨਮੈਂਟ ਆਫ Canada ਇਸ ਡਿਪਾਰਟਮੈਂਟ ਵਿੱਚ। ਤੇਰਾਂ ਹਜ਼ਾਰ ਇੱਕ ਸੌ ਤੇ ਕੁੱਲ ਹੈਗੇ ਨੇ ਉੱਥੇ EMPLOYEE ਤੇ ਤੇਤੀ ਸੌ ਵਿੱਚੋਂ ਕੱਢ ਦੇਣੇ ਨੇ, ਤੇ ਇਹਦਾ ਮਤਲਬ ਹੈ ਕਿ ਚਾਰ ਦੇ ਵਿੱਚੋਂ ਇੱਕ ਰੋਲ ਜਿਹੜਾ ਉਹ ਖਤਮ ਹੋਣ ਜਾ ਰਿਹਾ। ਤੇ ਇਹਦੇ ਵਿੱਚ ਫਿਊਚਰ ਰੋਲਸ ਟੈਂਪਰੇਰੀ ਸਟਾਫਿੰਗ ਕਰਕੇ ਅਸੀਂ ਕਰਾਂਗੇ, ਉਹ ਉਹ ਇਸ ਨੂੰ ਆਊਟਸੋਰਸ ਕੀਤਾ ਜਾ ਸਕਦਾ ਹੈ। ਤੇ ਇੰਨੇ ਬੰਦੇ ਜਿਨ੍ਹਾਂ ਦੇ ਜਿੰਨੇ EMPLOYEE ਰੱਖੇ ਹੋਏ ਸੀ, ਇਹਨਾਂ ਦੇ ਬਹਿਣ ਲਈ ਜਗ੍ਹਾ ਵੀ ਚਾਹੀਦੀ ਸੀ, ਉਹ ਆਫਿਸ ਸਪੇਸ ਕਟੌਤੀ ਹੋਵੇਗੀ। ਸਾਰੇ ਖਰਚੇ, ਇਕੱਲੇ ਤਨਖਾਹਾਂ ਨਹੀਂ, ਹੋਰ ਬਹੁਤ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਨੇ ਉਹ ਕਟੌਤੀ ਦੇ ਵਿੱਚ ਆ ਸਕਦੀਆਂ ਨੇ। ਸੋ ਤੇਰਾਂ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਹਜ਼ਾਰ ਇੱਕ ਸੌ EMPLOYEE ਸੀ ਤੇ ਤੇਤੀ ਸੌ ਘਟਾ ਦੇਣ ਨਾਲ ਹੋਣਾ ਕੀ ਹੈ ਕਿ ਜਿਹੜੀਆਂ ਅਰਜ਼ੀਆਂ ਦੀ ਜਿਹੜੀ ਲਾਈਨ ਲੱਗੀ ਹੋਈ ਹੈ, ਕਤਾਰ ਲੱਗੀ ਹੋਈ ਹੈ, ਉਹ ਹੋਰ ਲੰਬੀ ਹੋ ਜਾਵੇਗੀ। ਆਈਆਰਸੀਸੀ ਦੇ ਆਪਣੇ ਦੱਸਣ ਦੇ ਮੁਤਾਬਕ ਇਸ ਵੇਲੇ ਦੋ ਪੁਆਇੰਟ ਦੋ ਸੱਤ ਮਿਲੀਅਨ, ਭਾਵ ਬਾਈ ਲੱਖ ਸੱਤਰ ਹਜ਼ਾਰ ਅਰਜ਼ੀਆਂ ਜਿਹੜੀਆਂ ਨੇ ਪੈਂਡਿੰਗ ਪਈਆਂ ਹੋਈਆਂ ਨੇ, ਪਿੱਛੇ ਨੇ, ਜਿਨ੍ਹਾਂ ਨੂੰ ਚੈੱਕ ਕਰਨ ਲਈ, ਪੜ੍ਹਨ ਲਈ ਤੇ ਜਿਨ੍ਹਾਂ ਦੀ ਸਕਰੀਨਿੰਗ ਕਰਨ ਲਈ ਸਾਨੂੰ ਸਟਾਫ ਦੀ ਲੋੜ ਉਹਨਾਂ ਨੂੰ ਹੁੰਦੀ ਹੈ, ਤੇ ਉਹ ਸਟਾਫ ਹੁਣ ਕਟੌਤੀ ਹੋ ਜਾਵੇਗੀ ਤੇ ਇਹ ਜਿਹੜਾ ਲੰਬਾ ਕੰਮ ਹੈ ਇਹ ਹੋਰ ਪਿੱਛੇ ਪੈ ਜਾਵੇਗਾ। ਇਹਦੇ ਨਾਲ ਜਿਹੜੇ ਵਿਅਕਤੀ Canada ਵਿੱਚ ਜਿਨ੍ਹਾਂ ਕੋਲ ਕੋਈ ਕੋਈ ਕਾਗਜ਼ ਪੱਤਰ ਨਹੀਂ ਰਹਿ ਜਾਂਦਾ ਜਾਂ ਉਹਦੀ ਮਿਆਦ ਓਵਰ ਹੋ ਜਾਂਦੀ ਹੈ ਜਾਂ ਉਹਨਾਂ ਨੂੰ ਰਿਮੂਵਲ ਆਰਡਰ ਜਿਹਨਾਂ ਤੇ ਲੱਗ ਜਾਂਦੇ ਨੇ, ਉਹਨਾਂ ਦੀ ਵੀ ਗੱਲ ਹੈ ਕਿ ਫਿਰ ਜਦੋਂ ਉਹਨਾਂ ਦੇ ਕਾਗਜ਼ ਪੱਤਰ ਫਰੋਲਣੇ ਨੇ ਜਾਂ ਜਿਨ੍ਹਾਂ ਤੇ ਗਾਂਹ ਵਾਸਤੇ ਰਿਮੂਵਲ ਆਰਡਰ ਲੱਗਣੇ ਨੇ, ਉਹਨਾਂ ਦੇ ਕਾਗਜ਼ ਪੱਤਰ ਇੰਨੀ ਛੇਤੀ ਕੌਣ ਦੇਖੂਗਾ? ਕਹਿੰਦੇ ਨੇ ਕਿ ਤੀਹ ਹਜ਼ਾਰ ਆਊਟਸਟੈਂਡਿੰਗ ਵਾਰੰਟ ਹੈਗੇ ਨੇ ਜਿਹੜੇ ਲੋਕ ਇਸ ਵੇਲੇ ਲੱਭਦੇ ਨਹੀਂ Canada ਦੇ ਵਿੱਚ, ਨਾ ਸੀਬੀਐਸਏ ਨੂੰ ਤੇ ਨਾ ਆਈਆਰਸੀਸੀ ਨੂੰ, ਤੇ ਤਿੰਨ ਸੌ ਲੋਕ ਅਜਿਹੇ ਨੇ ਜਿਹੜੇ ਪਬਲਿਕ ਲਈ ਖਤਰਾ ਵੀ ਮੰਨੇ ਜਾਂਦੇ ਨੇ। ਅਜਿਹੇ ਦੇ ਵਿੱਚ ਚੱਲਦਿਆਂ ਇੱਥੇ ਜਿਹੜੀ ਸਟਾਫ ਦੀ ਕਟੌਤੀ ਜਿਹੜੀ ਹੈ, ਇਹ ਫੈਡਰਲ ਗਵਰਨਮੈਂਟ ਦੀ ਵੱਡੀ ਸ਼ਿਫਟ ਹੈ ਜਿਹੜੇ ਉਹਨਾਂ ਨੇ ਇਮੀਗ੍ਰੇਸ਼ਨ ਦੇ ਵਿੱਚ ਪਿਛਲੇ ਸਾਲ 'ਚ ਕੀਤੀ ਹੈ ਤੇ ਅਨਫੋਰਚੂਨੇਟਲੀ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਲਗਾਤਾਰ ਜਾਰੀ ਹੈ। ਔਰ ਇਸ ਤਰ੍ਹਾਂ ਇੰਨੀ ਇੰਨੀ ਛੇਤੀ ਨੀਤੀਆਂ ਬਦਲੀ ਜਾਣੀਆਂ, ਮੈਂ ਸਮਝਦਾ ਕਿ ਇੱਕ ਜਿਹੜੀ ਬੈਡ ਪਲੈਨਿੰਗ ਆ ਉਹਦੇ ਵੱਲ ਇਸ਼ਾਰਾ ਹੋ ਰਿਹਾ ਜੀ।
ਜੀ।